ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਜੋ ਜੀਵਨ ਬਦਲ ਸਕਦੀ ਹੈ, ਇਨਸਾਨ ਨੂੰ ਸਹੀ ਰਸਤੇ ਤੇ ਪਾ ਸਕਦੀ ਹੈ। ਇੱਕ ਪੰਛੀ ਹਰ ਰੋਜ਼ ਬੋਹੜ ਦੇ ਦਰਖਤ ਤੇ ਜਾ ਕੇ ਬੈਠਦਾ ਅਤੇ ਬੋਹੜ ਨੂੰ ਕਹਿੰਦਾ ਕਿ ਦੁਨੀਆ ਕਿਸ ਦੀ ਪੂਜਾ ਕਰਦੇ ਹਨ? ਦਰਖਤ ਬੋਲਿਆ, ਇਹ ਪਰਮਾਤਮਾ ਦੀ ਪੂਜਾ ਕਰਦੇ ਹਨ। ਫਿਰ ਪੰਛੀ ਬੋਹੜ ਨੂੰ ਕਹਿਣ ਲੱਗਾ, ਥਾਂ ਥਾਂ ਤੇ ਭਗਵਾਨ ਦੇ ਘਰ ਬਣੇ ਹੋਏ ਹਨ, ਕੀ ਇਹ ਸੱਚਮੁੱਚ ਹੀ ਭਗਵਾਨ ਨੂੰ ਪਿਆਰ ਕਰਦੇ ਹਨ? ਫਿਰ ਬੋਹੜ ਦਾ ਦਰਖਤ ਬੋਲਿਆ, ਕਰਦੇ ਤਾਂ ਹਨ, ਪਰ ਮੰਨਦੇ ਨਹੀਂ। ਮੇਰੇ ਲਾਗੇ ਵੀ ਬਹੁਤ ਸਾਰੇ ਦਰਖਤ ਸਨ, ਹਜ਼ਾਰਾਂ ਪੰਛੀਆਂ ਨੇ ਉਸ ਉੱਪਰ ਆਲ੍ਹਣਾ ਪਾਇਆ ਹੋਇਆ ਸੀ, ਪਰ ਇਨਸਾਨਾਂ ਨੇ ਵੱਢ ਦਿੱਤਾ ਅਤੇ ਉੱਥੇ ਮੰਦਰ ਬਣਾ ਦਿੱਤਾ। ਪੰਛੀ ਬੋਲਿਆ, ਲੋਕ ਪ੍ਰਾਰਥਨਾ ਕਿਸ ਦੀ ਕਰਦੇ ਹਨ? ਬੋਹੜ ਬੋਲਿਆ, ਸਾਰੇ ਲੋਕ ਮੰਗਣ ਤੇ ਹੀ ਜ਼ੋਰ ਧਰਦੇ ਹਨ, ਪਰ ਸੇਵਾ ਨਹੀਂ ਕਰਦੇ। ਜੋ ਲੋਕ ਅੱਜ ਪੈਸਾ ਇਕੱਠਾ ਕਰ ਰਹੇ ਹਨ, ਕੱਲ੍ਹ ਨੂੰ ਮੇਰੇ ਉੱਪਰ ਆਲ੍ਹਣਾ ਪਾਉਣਗੇ ਅਤੇ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣਗੇ ਅਤੇ ਕਹਿਣਗੇ ਕਿ ਅਸੀਂ ਬਹੁਤ ਪੈਸਾ ਇਕੱਠਾ ਕੀਤਾ। ਅੱਜ ਉਹਨਾਂ ਦੇ ਬੱਚੇ ਹੀ ਉਸ ਨੂੰ ਡੰਡਾ ਮਾਰ ਕੇ ਉਡਾ ਦਿੰਦੇ ਹਨ ਆਪਣੇ ਕੋਠੇ ਦੇ ਉੱਤੋਂ। ਫਿਰ ਪੰਛੀ ਬੋਲਿਆ, ਇਹ ਇਨਸਾਨ ਕਹਿੰਦੇ ਹਨ ਕਿ ਮਨ ਨਹੀਂ ਟਿਕਦਾ। ਬੋਹੜ ਬੋਲਿਆ, ਮਨ ਕਿੱਥੋਂ ਟਿਕੇ, ਪਾਪ ਜੋ ਕੀਤੇ ਸਨ, ਟਿਕਣ ਨਹੀਂ ਦਿੰਦੇ। ਫਿਰ ਪੰਛੀ ਬੋਲਿਆ, ਪਰਮਾਤਮਾ ਤਾਂ ਸਾਡੇ ਅੰਦਰ ਹੈ, ਇਨਸਾਨ ਕਿੱਥੇ ਲੱਭਦਾ ਹੈ? ਬੋਹੜ ਬੋਲਿਆ, ਹਾਂ, ਪਰਮਾਤਮਾ ਤਾਂ ਸਾਡੇ ਅੰਦਰ ਹੀ ਹੈ, ਪਰ ਉਹ ਕੰਨ ਆਵਾਜ਼ ਨਹੀਂ ਸੁਣਦੇ ਜੋ ਪਰਮਾਤਮਾ ਦੀ ਆਵਾਜ਼ ਸੁਣ ਸਕਦੇ ਹਨ। ਉਹ ਕੰਨ ਘੱਟੇ ਦੇ ਨਾਲ ਭਰੇ ਹੋਏ ਹਨ, ਆਵਾਜ਼ ਕਿੱਥੋਂ ਸੁਣਨ ਪਰਮਾਤਮਾ ਦੀ। ਧੰਨ Baba Shri Chand Ji ਮਹਾਰਾਜ।